ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ। ਸਤਿ ਸ੍ਰੀ ਅਕਾਲ, ਸਲਾਮ ਅਲੈਕੁਮ ਸਾਰੇ ਵੀਰਾਂ। ਆਪਾਂ ਅੱਜ ਖੜੇ ਹਾਂ ਜੀ ਮਾਣੂਕੇ ਗਿੱਲ ਵਿਖੇ, ਬਾਈ ਹਰਪ੍ਰੀਤ ਸਿੰਘ ਜੀ ਮਾਣੂਕੇ ਗਿੱਲ, ਇਹਨਾਂ ਦੀ ਅਸੀਂ ਕੋਠੀ ਦਾ ਕੰਮ ਸ਼ੁਰੂ ਕਰਿਆ ਤੇ ਬਾਈ ਜੀ ਨੇ ਇਹ ਨਕਸ਼ਾ ਬਣਾਇਆ ਬਾਈ ਜਸਪਾਲ ਸਿੰਘ ਮਾਣੂਕੇ ਗਿੱਲਾਂ ਵਾਲਾ। ਬਹੁਤ ਸੋਹਣਾ ਕੰਮ ਕਰਦਾ ਮੁੰਡਾ ਤੇ ਕੱਲੀ ਕੱਲੀ ਚੀਜ਼ ਤੁਹਾਨੂੰ ਦੱਸਦੇ ਆ ਇਸ ਬਾਰੇ। ਤੇ ਬਾਈ ਜੀ ਹਰਪ੍ਰੀਤ ਸਿੰਘ ਜੀ ਚਾਰ ਮਹੀਨੇ ਸਾਡਾ ਇਹਨਾਂ ਨੇ ਇੰਤਜ਼ਾਰ ਕਰਿਆ। ਬਾਈ ਨੇ ਮੈਨੂੰ ਇੱਕ ਹੀ ਗੱਲ ਕਹਿ ਦਿੱਤੀ ਸੀ, ਵੀਰੇ ਕੋਠੀ ਪਵਾਉਣੀ ਤਾਂ ਤੈਥੋਂ ਪਵਾਉਣੀ। ਤੇ ਬਾਕੀ ਇਹਨਾਂ ਨੇ ਜੋ ਵੀ ਮੰਨ ਲਓ ਰੇਟ ਦੀ ਸਾਡੀ ਗੱਲਬਾਤ ਹੋਈ ਆ, ਮੂੰਹ ਮੰਗਵਾਂ ਸਾਨੂੰ ਰੇਟ ਦਿੱਤਾ। ਤੇ ਅਸੀਂ ਵੀ ਕਿਹਾ ਬਾਈ ਜੀ ਅਸੀਂ ਕੰਮ ਤੁਹਾਡਾ ਦਿਲੋਂ ਤੇ ਪੂਰੀ ਸੂਝ-ਬੂਝ ਦੇ ਨਾਲ ਕਰਾਂਗੇ। ਤੇ ਬਾਕੀ ਆ ਨਕਸ਼ਾ ਤੁਹਾਨੂੰ ਜ਼ੂਮ ਕਰਕੇ ਦਿਖਾਉਣੇ ਆ ਸਾਰਾ। ਕਲਾਸੀਕਲ ਹੱਬ ਦੇ ਵਿੱਚ ਇਹ ਚੀਜ਼ ਬਣਨੀ ਆ, ਬਹੁਤ ਸੋਹਣੀ ਲੁੱਕ ਦੇ ਵਿੱਚ ਤਿਆਰ ਹੋਣਾ। ਤੇ ਮਗਰ ਤੁਸੀਂ ਦੇਖ ਰਹੇ ਆ ਨੀਆਂ ਆਪਣੀਆਂ ਪੁੱਟੀਆਂ ਗਈਆਂ ਤੇ ਬਾਕੀ ਪਿੱਲਰਾਂ ਦੀ ਮਾਰਕਿੰਗ ਵਗੈਰਾ ਅਸੀਂ ਕਰਤੀ, ਲੈਵਲ ਵਗੈਰਾ ਇਹਨਾਂ ਦਾ ਹੋ ਗਿਆ। ਕੱਲ੍ਹ ਨੂੰ ਇਹਨਾਂ ਦੇ ਵਿੱਚ ਬਜਰੀ ਵਗੈਰਾ ਪਾ ਕੇ ਤੇ ਕੰਮ ਜਲਦੀ ਤੋਂ ਜਲਦੀ ਸਟਾਰਟ ਕਰ ਦੇਣਾ। ਤੇ ਬਾਈ ਜੀ ਹਰਪ੍ਰੀਤ ਸਿੰਘ ਜੀ ਮਾਣੂਕੇ ਗਿੱਲ, ਤੇ ਇਹ ਦੋ ਸ਼ਬਦ ਕੁਝ ਕਹਿਣਗੇ ਆਪਣੇ ਬਾਰੇ।
ਬਾਈ ਜੀ, ਇਹ ਬਹੁਤ ਵਧੀਆ ਕੰਮ ਕਰਦੇ ਆ, ਆਪਣੇ ਪਿੰਡ ਦੇ ਹੀ ਠੇਕੇਦਾਰ ਹੈ ਮਿਸਤਰੀ ਬੱਗਾ ਸਿੰਘ। ਇਹਨਾਂ ਦੇ ਕੰਮ ਲਈ ਅਸੀਂ ਬਹੁਤ ਹੀ ਵੇਟ ਕੀਤੀ ਹੈ, ਯਾਨੀ ਕਿ ਚਾਰ ਮਹੀਨੇ ਟੋਟਲ ਅਸੀਂ ਵੇਟ ਕੀਤੀ ਇਹਨਾਂ ਤੋਂ ਕੰਮ ਕਰਵਾਉਣ ਲਈ। ਅਤੇ ਸਾਡੀ ਮਨੋਂ ਇੱਛਾ ਸੀਗੀ ਵੀ ਇਹਨਾਂ ਤੋਂ ਹੀ ਕੰਮ ਕਰਾਉਣਾ। ਸਾਨੂੰ ਇਹਨਾਂ ਦੇ ਕੰਮ ਵਧੀਆ ਲੱਗਿਆ। ਇਹ ਬਹੁਤ ਹੀ ਵਧੀਆ ਕੰਮ ਕਰਦੇ ਆ ਅਤੇ ਬਹੁਤ ਹੀ ਤਰੀਕੇ ਨਾਲ ਕੰਮ ਕਰਦੇ। ਜੇ ਇਹਨਾਂ ਦਾ ਨਿਉ ਪੱਟਣ ਦਾ ਤਰੀਕਾ ਹੋ ਗਿਆ, ਲੈਵਲ ਕਰਨ ਦਾ, ਹੋਰ ਵੱਖ ਵੱਖ ਤਰੀਕੇ ਨਾਲ ਇਹ ਕਲਾਸੀਕਲ ਹੱਬ ਦੀਆਂ ਕੋਠੀਆਂ ਤਿਆਰ ਕਰਦੇ ਆ। ਬਹੁਤ ਹੀ ਧੰਨਵਾਦ ਹੈ ਇਹਨਾਂ ਦਾ ਇਸ ਕੰਮ ਲਈ।
ਅਸੀਂ ਬਾਈ ਹਰਪ੍ਰੀਤ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਡਾ ਇੰਨਾ ਟਾਈਮ ਇੰਤਜ਼ਾਰ ਕਰਿਆ। ਤੇ ਬਾਈ ਜੀ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਕੋਠੀ ਨੂੰ ਬਿਲਕੁਲ ਨਕਸ਼ੇ ਦੇ ਸੇਮ ਟੂ ਸੇਮ ਤਿਆਰ ਕਰਕੇ ਦੇਵਾਂਗੇ। ਕਿਸੇ ਵੀ ਚੀਜ਼ ਦਾ ਤੁਹਾਨੂੰ ਲਾਂਭਾ ਨਹੀਂ ਆਊਗਾ। ਬਿਲਕੁਲ ਤੁਸੀਂ ਟੈਨਸ਼ਨ ਫ੍ਰੀ ਹੋ ਕੇ ਆਪਣਾ ਕੰਮ ਕਰਾਓ ਤੇ ਤੁਹਾਨੂੰ ਆਪਣਾ ਮੰਨ ਲਓ ਜੋ ਵੀ ਤੁਸੀਂ ਰੇਟ ਸਾਨੂੰ ਕਰਿਆ, ਉਹ ਰੇਟ ਦਾ ਤੁਹਾਨੂੰ ਮੁੱਲ ਮਿਲੂਗਾ ਜੀ। ਕਿਉਂਕਿ ਸਾਡਾ ਦੂਸਰੇ ਭਰਾਵਾਂ ਨਾਲੋਂ ਚਾਰ ਪੰਜ ਰੁਪਏ ਰੇਟ ਹੋ ਸਕਦਾ ਵੀ ਵੱਧ ਹੋਵੇ। ਆਪਾਂ ਇਹ ਨਹੀਂ ਕਹਿੰਦੇ, ਦੂਸਰੇ ਭਰਾ ਸਾਡੇ ਬਹੁਤ ਸੋਹਣਾ ਕੰਮ ਕਰਦੇ ਆ, ਲੇਕਿਨ ਬਾਕੀ ਅਲੱਗ-ਅਲੱਗ ਸੋਚ ਆ ਆਪਣੀ ਆਪਣੀ। ਸਾਰਿਆਂ ਵੀਰਾਂ ਦਾ ਆਪਾਂ ਇਹ ਸੋਚਦੇ ਹਾਂ ਵੀ ਕੰਮ ਵਧੀਆ ਚੱਲੇ। ਜਿੰਨੇ ਵੀ ਸਾਡੇ ਵੀਰ ਮਿਸਤਰੀ ਆ, ਠੇਕੇਦਾਰ ਆ, ਅਸੀਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਾਂਗੇ ਕਿ ਰੇਟ ਦੇ ਵਿੱਚ ਕਦੇ ਵੀ ਤੁਸੀਂ ਕਮੀ ਨਾ ਰੱਖੋ। ਘਰ ਵਾਲੇ ਮਾਲਕ ਨੂੰ ਤੁਸੀਂ ਜ਼ਰੂਰ ਕਹੋ ਕਿ ਬਾਈ ਜੀ ਆਹ ਰੇਟ ਲੱਗੂਗਾ, ਤੇ ਕੰਮ ਦੇ ਵਿੱਚ ਫਿਰ ਇਹ ਨਾ ਤੁਸੀਂ ਦੇਖੋ ਵੀ ਆਪਣਾ ਟਾਈਮ ਵੱਧ ਲੱਗੂਗਾ ਜਾਂ ਘੱਟ ਲੱਗੂਗਾ, ਫਿਰ ਅੱਖਾਂ ਮੀਚ ਕੇ ਕੰਮ ਨੂੰ ਤਨੋਂ ਮਨੋਂ ਕਰੋ। ਤੇ ਜੇ ਰੇਟ ਦੀ ਗੱਲ ਮੰਨ ਕੇ ਚੱਲੋ ਆਪਾਂ ਘੱਟ ਰੇਟ ਤੇ ਕਰਦੇ ਹਾਂ ਤੇ ਫਿਰ ਕੰਮ ਜਲਦਬਾਜ਼ੀ ਦੇ ਵਿੱਚ ਖਰਾਬ ਹੀ ਹੋਊ।
ਤੇ ਇਸ ਕਰਕੇ ਸਾਡੇ ਸਾਰੇ ਮਿਸਤਰੀ ਵੀਰ ਭਰਾਵਾਂ ਨੂੰ ਬੇਨਤੀ ਆ ਕਿ ਵੀ ਆਪਣਾ ਰੇਟ ਕਪੈਸਿਟੀ ਦੇ ਹਿਸਾਬ ਨਾਲ ਸਹੀ ਰੱਖੋ, ਕਿਉਂਕਿ ਜਦੋਂ ਆਪਾਂ ਘੱਟ ਰੇਟ 'ਤੇ ਕੰਮ ਕਰਦੇ ਆ ਤਾਂ ਕੰਮ ਐਟੋਮੈਟਿਕ ਹੀ ਖਰਾਬ ਹੋਊਗਾ। ਬਾਕੀ ਅੱਗੇ ਤੁਹਾਨੂੰ ਆਪਾਂ ਸਾਰਾ ਇਕੱਲੀ ਇਕੱਲੀ ਚੀਜ਼ ਦੀ ਡਿਟੇਲ ਦੱਸਦੇ ਹਾਂ। ਜਿੱਦਾਂ ਜਿੱਦਾਂ ਆਪਣਾ ਕੰਮ ਚੱਲੀ ਜਾਊਗਾ, ਹਰ ਰੋਜ਼ ਅਸੀਂ ਨਵੀਂ ਤੋਂ ਨਵੀਂ ਵੀਡੀਓ ਪਾਈ ਜਾਵਾਂਗੇ। ਬਾਕੀ ਆਪਣੇ ਵੀਰ ਆਹ ਗੁਰਾ ਮਾਣੂਕੇ ਗਿੱਲ, ਦਰਸ਼ਨ ਸਿੰਘ ਜੀ, ਇਹ ਨੀਆਂ ਇਹਨਾਂ ਨੇ ਬਿਲਕੁਲ ਪੱਟਤੀਆਂ। ਅਸੀਂ ਆਹ ਲੈਵਲ ਕਰਿਆ ਸੀ, ਲੈਵਲ ਬਿਲਕੁਲ ਜ਼ੀਰੋ ਲੈਵਲ ਦੇ ਵਿੱਚ ਅਸੀਂ ਮੰਨ ਲਓ ਠੀਏ ਲਗਾਤੇ ਆ। ਕੱਲ੍ਹ ਨੂੰ ਅਸੀਂ ਮੰਨ ਲਓ ਬਜਰੀ ਵਗੈਰਾ ਪਾ ਕੇ ਬਾਈ ਜੀ ਦਾ ਕੰਮ ਸ਼ੁਰੂ ਕਰਾਂਗੇ। ਤੇ ਬਾਈ ਜੀ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਡਾ ਇੰਨਾ ਟਾਈਮ ਇੰਤਜ਼ਾਰ ਕਰਿਆ। ਹੋਰ ਬਾਈ ਹਰਪ੍ਰੀਤ ਜੀ, ਆਪਾਂ ਇਕੱਲੀ ਇਕੱਲੀ ਚੀਜ਼ ਦਿਖਾਉਣੀ ਆਹ ਦਿਖਾ ਦੇ ਮਾੜਾ ਜਿਹਾ। ਇਹ ਆਹ ਦੇਖ ਸਕਦੇ ਹੋ ਤੁਸੀਂ ਆਪਣਾ ਪੈਰਾਬੈੱਡ ਵਗੈਰਾ ਜੋ ਵੀ ਹੈ Classical hub ਦੇ ਵਿੱਚ ਇਹ ਬਣਨੀ ਹੈ। ਬਹੁਤ ਸੋਹਣਾ ਨਕਸ਼ਾ ਤਿਆਰ ਹੋਇਆ। ਦੂਸਰੀ ਸਾਈਡ ਦਿਖਾਈ ਬਈ। ਆਹ ਮੰਨ ਲਓ ਐਂਡ ਸਾਈਡ ਵਾਲੇ ਤੇ ਦੂਸਰਾ ਆਹ ਸਾਈਡ ਵੀ ਉਹ ਆ, ਸੈਂਟਰ ਵਾਲਾ ਦੂਸਰਾ, ਇੱਕ ਫਰੰਟ ਵਾਲਾ। ਮੰਨ ਲਓ ਤਿੰਨੇ ਸਾਈਡ ਦਾ ਸਾਨੂੰ ਉਹਨਾਂ ਨੇ ਨਕਸ਼ੇ ਦੀਆਂ ਡਿਮੈਂਸ਼ਨਾਂ ਵਗੈਰਾ ਬਿਲਕੁਲ ਸਹੀ ਦਿੱਤੀਆਂ। ਪਿੱਲਰ ਵੀ ਅਸੀਂ ਮੰਨ ਲਓ ਜਿੱਥੇ ਜ਼ਰੂਰਤ ਆ ਉੱਥੇ ਹੀ ਪਿੱਲਰ ਲਗਾਏ ਆ। ਤੇ ਬਾਈ ਜੀ ਨੂੰ ਅਸੀਂ ਦੱਸਿਆ ਕਿ ਵੀ ਜ਼ਿਆਦਾ ਪਿੱਲਰ ਲਗਾਉਣ ਦਾ ਕੋਈ ਫਾਇਦਾ ਨਹੀਂ। ਅਸੀਂ ਲੌਬੀ ਵਾਲੇ ਮੇਨ ਰੱਖੇ ਆ, ਬਾਹਰਲੀ ਸਾਈਡ ਆ ਜੋ ਉਹ ਮੇਨ ਰੱਖੇ ਆ ਪਿੱਲਰ। ਬਾਕੀ ਜਿੱਥੇ ਖਰਚਾ ਮੰਨ ਸਕਦਾ ਉਹ ਕਰਦੇ ਆ, ਜਿੱਥੇ ਮੰਨ ਲਓ ਖਰਚੇ ਦੀ ਕੋਈ ਗੁੰਜਾਇਸ਼ ਨਹੀਂ ਆ ਉੱਥੇ ਅਸੀਂ ਕੋਈ ਕਸਰ ਵੀ ਨਹੀਂ ਛੱਡਦੇ। ਬਾਕੀ ਅਸੀਂ ਲਾਂਭੇ ਤੋਂ ਡਰ ਕੇ ਕੰਮ ਕਰਦੇ ਆ। ਜਦੋਂ ਆਪਾਂ ਡਰ ਕੇ ਕੰਮ ਕਰਾਂਗੇ ਤਾਂ ਆਪਾਂ ਨੂੰ ਜ਼ਿੰਦਗੀ 'ਚ ਕਦੇ ਵੀ ਲਾਂਭਾ ਨਹੀਂ ਆਊ। ਤੇ ਬਾਈ ਜੀ ਹੁਣ ਤੁਹਾਨੂੰ ਅਸੀਂ ਇਕੱਲੀ ਇਕੱਲੀ ਚੀਜ਼ ਬਾਰੇ ਦੱਸਦੇ ਆ। ਤੇ ਗੁਰਾ ਸਿੰਘ ਮਾਣੂਕੇ ਗਿੱਲਾਂ ਵਾਲਾ, ਬਿਲਕੁਲ ਅਸੀਂ ਲੈਵਲ ਚੈੱਕ ਕਰਿਆ ਵੀ ਥੋੜਾ ਬਹੁਤ ਵੀ ਸਾਨੂੰ ਕਿਤੇ ਮਿੱਟੀ ਨਹੀਂ ਪਾਉਣੀ ਪਈ। ਆ ਜਾ ਬਾਈ, ਆਪਾਂ ਉਹ ਸ਼ੁਰੂ ਤੋਂ ਦਿਖਾਉਣੀ। ਆਹ ਆਪਣਾ ਆ ਗਿਆ ਜੀ ਕਾਰ ਪੋਰਚ, ਮੇਨ ਪਿੱਲਰ, ਮੇਨ ਐਂਟਰੀ ਵਾਲਾ ਗੇਟ ਉਧਰਲੀ ਸਾਈਡ ਬਣਨਾ। ਬਾਕੀ ਅੱਗੇ ਆ ਗਿਆ ਆਪਣਾ ਆ ਗਿਆ side drawing room. Drawing room ਦਾ ਸਾਈਜ਼ ਹੈਗਾ ਆਪਣਾ ਇਹ ਤੇਰਾਂ ਬਾਈ ਗਿਆਰਾਂ ਦਾ। ਇੱਧਰਲੀ ਸਾਈਡ ਆ ਜੀ ਮੇਨ ਐਂਟਰੀ। ਬਾਕੀ ਇਹਦੇ ਨਾਲ ਇੱਕ ਕੱਢਤਾ ਇੱਧਰ ਬੈੱਡਰੂਮ, ਆਹ ਸਾਈਡ ਤੇ ਬੈੱਡਰੂਮ। ਇੱਧਰਲੀ ਸਾਈਡ ਆ ਜਿਹੜੀ ਪੌੜੀ ਆਪਣੀ, ਨੇੜਿਓਂ ਦਿਖਾ ਦੇ ਮਾੜਾ ਜਿਹਾ। ਡਰਾਇੰਗ ਰੂਮ ਦੇ ਨਾਲ ਆ ਗਿਆ ਆਪਣਾ ਲੌਬੀ ਏਰੀਆ। ਲੌਬੀ ਹੈ ਆਪਣੀ ਸੋਲਾਂ ਬਾਈ ਅਠਾਰਾਂ ਦੀ। ਇਹਦੇ 'ਚ ਵੀ ਅਸੀਂ ਦੋ ਇੱਧਰ ਮੇਨ ਪਿੱਲਰ ਰੱਖੇ ਆ, ਦੋ ਉੱਧਰ ਰੱਖੇ ਆ, ਉੱਪਰ ਬੀਮ ਵਗੈਰਾ ਪਾਉਣ ਦੀ ਖਾਤਰ। ਬੈਕ ਸਾਈਡ ਆ ਗਿਆ ਆਪਣਾ ਇੱਕ ਸਟੋਰ।
ਇੱਕ ਬੈੱਡਰੂਮ ਆਹ ਸਾਈਡ ਆ ਗਿਆ ਜੀ, ਇੱਕ ਬੈੱਡਰੂਮ ਇੱਧਰਲੀ ਸਾਈਡ ਆ ਗਿਆ ਤੇ ਇਸ ਸਾਈਡ ਤੇ ਆ ਗਈ ਕਿਚਨ। ਯਾਨੀ ਤਕਰੀਬਨ ਇਹ ਦੋ ਹਜ਼ਾਰ ਸਕੁਅਰ ਫੁੱਟ ਦੇ ਕਰੀਬ ਕਰੀਬ ਮੰਨ ਲਓ ਏਰੀਆ ਬਣ ਜਾਣਾ ਤੇ ਬਾਰਾਂ ਸੌ ਉੱਪਰ ਬਣ ਜਾਣਾ ਜੀ। ਅਜੇ ਮੌਸਮ ਸਾਫ਼ ਨਹੀਂ, ਧੁੰਦ ਤੇ ਵੀਡੀਓ ਥੋੜੀ ਕਲੀਅਰ ਨਹੀਂ ਆ ਰਹੀ। ਤੇ ਜੇ ਵੀਡੀਓ ਵਧੀਆ ਲੱਗੀ, ਲਾਇਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਫਾਲੋ ਜ਼ਰੂਰ ਕਰਨਾ। ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਫੇਰ ਮਿਲਾਂਗੇ, ਉਹ ਬਰੀਕੀਆਂ ਦੇ ਵਿੱਚ ਇਹੀ ਜਾਣਕਾਰੀ ਜਾਣਦੇ ਆ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਾਕੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ ਜੀ ਤੇ ਅਸੀਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀਡੀਓ ਦੇਖਣ ਦੇ ਲਈ। Thank you, ਸ਼ੁਕਰੀਆ।